ਅਸੀਂ ਜਿਹੜਾ ਸਾਡਾ ਜੋ ਬਾਰਡਰਾਂ ਤੇ ਮਾਹੌਲ ਹੈ, ਜੋ ਇਸ ਵਕਤ ਪੰਜਾਬ ਦੇ ਹਾਲਾਤ ਨੇ, ਤੇ ਐਸੇ ਹਾਲਾਤਾਂ ਦੇ ਵਿੱਚ ਜਿਸ ਤਰੀਕੇ ਨਾਲ BBMB ਦੇ ਚੇਅਰਮੈਨ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਫ਼ ਦੱਸਦਾ ਹੈ ਕਿ ਉਹ ਇੱਕ ਦੇਸ਼ ਦਰੋਹ ਦਾ ਜਿਹੜਾ ਹੈ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਪੰਜਾਬ ਦੇ ਹਾਲਾਤਾਂ ਨੂੰ ਤੇ ਦੁਸ਼ਮਣ ਦੀ ਮਦਦ ਕਰਨ ਦੀ ਕੋਸ਼ਿਸ਼। ਇਸ ਵਕਤ ਪੰਜਾਬ ਇੱਕ ਬਹੁਤ ਵੱਡੀ ਸਾਡਾ ਸਰਹੱਦੀ ਸੂਬਾ ਹੋਣ ਦੇ ਨਾਤੇ ਅਸੀਂ ਆਪਣੇ ਸਾਰੇ ਸਾਡੇ ਜਵਾਨ, ਸਾਡੇ ਸਾਰੇ ਕਿਸਾਨ, ਅਸੀਂ ਇਹ ਲੜਾਈਆਂ ਲੜਦੇ ਪਏ ਹਾਂ ਦੁਸ਼ਮਣ ਦੇ ਨਾਲ, ਤੇ ਸਾਨੂੰ ਸਾਡੇ ਸੂਬੇ 'ਚ ਮਾਰਨ ਦੇ ਲਈ ਜਿਹੜਾ ਹੈ ਇਹ BBMB ਦੇ ਚੇਅਰਮੈਨ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਹੈ। ਮੈਂ ਪ੍ਰਸ਼ਾਸਨ ਤੋਂ, ਮੈਂ ਪੰਜਾਬ ਪੁਲਿਸ ਤੋਂ ਤੇ ਸਾਰੇ ਜਿਹੜਾ ਹੈ ਇਸ ਵਕਤ ਜਿਹੜਾ ਹੈ ਕੰਪਲੇਂਟ ਵੀ ਅਸੀਂ ਦਵਾਂਗੇ, ਸਾਰੇ ਸਾਥੀ, ਸਾਡੇ ਸਾਰੇ ਲੋਕਲ ਅਸੀਂ, ਕਿ ਦੇਸ਼ ਦਰੋਹ ਦਾ ਜਿਹੜਾ ਪਰਚਾ ਹੈ ਉਹ ਇਸ ਚੇਅਰਮੈਨ ਤੇ ਦਰਜ ਹੋਣਾ ਚਾਹੀਦਾ। ਤੇ ਜਦੋਂ ਤੱਕ ਇਸ ਚੇਅਰਮੈਨ, BBMB ਦੇ ਚੇਅਰਮੈਨ ਤੇ ਕਾਰਵਾਈ ਨਹੀਂ ਹੁੰਦੀ, ਸਾਰੇ ਸਾਥੀ ਅਸੀਂ ਉਹਨਾਂ ਨੂੰ ਇੱਥੇ ਬੰਧਕ ਬਣਾ ਕੇ ਰੱਖਾਂਗੇ। ਕਿਉਂਕਿ ਇਹ ਬਹੁਤ ਵੱਡਾ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼, ਪੰਜਾਬ ਦੇ ਜਿਹੜੇ ਸੰਘੀ ਢਾਂਚੇ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਡਾ ਹੱਕ ਹੈ, ਸਾਡੇ ਕੋਲ ਪਾਣੀ ਹੈ ਨਹੀਂ, ਤੇ ਉਹ ਵੀ ਇਸ ਮੌਕੇ ਦੇ ਉੱਤੇ ਜਦੋਂ ਪੰਜਾਬ ਇੰਨੀ ਵੱਡੀ ਲੜਾਈ ਲੜਦਾ ਪਿਆ, ਜਦੋਂ ਸਾਡੇ ਦੁਸ਼ਮਣ ਦੇ ਨਾਲ ਕਿੱਦਾਂ ਦੇ ਹਾਲਾਤ ਹੈ। ਇਸ ਕਰਕੇ ਸਾਡੇ ਸਾਰੇ ਜਿਹੜੇ ਸਾਥੀ ਅਸੀਂ ਇੱਥੇ BBMB ਦੇ ਚੇਅਰਮੈਨ ਨੂੰ ਸਤਲੁਜ ਸਦਰ ਨੰਗਲ ਵਿੱਚ ਬੰਧਕ ਬਣਾ ਰਹੇ ਹਾਂ, ਤੇ ਜਦੋਂ ਤੱਕ ਉਹਨਾਂ ਦੇ ਉੱਤੇ ਪਰਚਾ, ਦੇਸ਼ ਦਰੋਹ ਦਾ ਪਰਚਾ ਜਿਹੜਾ ਹੈ, ਅਸੀਂ ਆਪਣੀ ਪੁਲਿਸ ਨੂੰ ਵੀ ਬੁਲਾਇਆ ਹੈ, SSP ਸਾਹਿਬ ਨੂੰ ਮੈਂ ਫੋਨ ਕੀਤਾ ਕਿ ਇਹਨਾਂ ਦੇ ਉੱਤੇ ਪਰਚਾ ਦਿੱਤਾ ਜਾਵੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ। ਇਸ ਵਕਤ ਤੁਹਾਨੂੰ ਇਹ ਜਾਣਕਾਰੀ ਦੇ ਰਿਹਾ ਕਿ ਨੰਗਲ ਵਿਖੇ BBMB ਦੇ ਚੇਅਰਮੈਨ ਤੇ ਸੈਕਟਰੀ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਹੈ ਧੱਕੇ ਨਾਲ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਦੇ, ਪਰ ਸਾਡੇ ਸਾਰੇ ਸਾਥੀ, ਸਾਡੇ ਲੋਕਲ ਪਿੰਡਾਂ ਦੇ ਲੋਕ, ਸਾਡੇ ਲੋਕਲ ਸ਼ਹਿਰ ਦੇ ਲੋਕ, ਅਸੀਂ ਸਾਰੇ ਇਕੱਠੇ ਹੋ ਗਏ ਹਾਂ ਤੇ ਅਸੀਂ ਜਿਹੜਾ ਉਹਨਾਂ ਨੂੰ ਇਸ ਨਾਪਾਕ ਆਪਣੇ ਇਸ ਇਰਾਦੇ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੇ। ਸਾਡੇ ਪੰਜਾਬ ਦੇ ਜਰਨੈਲ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਅਗਲੇ ਕੁਝ ਮਿੰਟਾਂ 'ਚ ਇੱਥੇ ਪਹੁੰਚ ਰਹੇ ਹੈ ਤੇ ਸਾਨੂੰ ਇਸ ਗੱਲ ਤੇ ਜਿਹੜਾ ਹੈ ਆਕਰੋਸ਼ ਹੈ। ਇਸ ਕਰਕੇ ਅਸੀਂ ਜਿਹੜਾ ਹੈ BBMB ਦੇ ਚੇਅਰਮੈਨ ਨੂੰ ਜਿਸ ਤਰੀਕੇ ਨਾਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਇੱਕ ਪਾਸੇ ਤਾਂ ਅਸੀਂ ਇਸ ਵਕਤ ਇੰਨੀ ਸੀਰੀਅਸ ਲੜਾਈ ਲੜਦੇ ਪਏ ਹਾਂ, ਅਸੀਂ ਜਿਹੜਾ ਸਾਡਾ ਜੋ ਬਾਰਡਰਾਂ ਤੇ ਮਾਹੌਲ ਹੈ, ਜੋ ਇਸ ਵਕਤ ਪੰਜਾਬ ਦੇ ਹਾਲਾਤ ਨੇ, ਤੇ ਐਸੇ ਹਾਲਾਤਾਂ ਦੇ ਵਿੱਚ ਜਿਸ ਤਰੀਕੇ ਨਾਲ BBMB ਦੇ ਚੇਅਰਮੈਨ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਫ਼ ਦੱਸਦਾ ਹੈ ਕਿ ਉਹ ਇੱਕ ਦੇਸ਼ ਦਰੋਹ ਦਾ ਜਿਹੜਾ ਹੈ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਪੰਜਾਬ ਦੇ ਹਾਲਾਤਾਂ ਨੂੰ ਤੇ ਦੁਸ਼ਮਣ ਦੀ ਮਦਦ ਕਰਨ ਦੀ ਕੋਸ਼ਿਸ਼। ਇਸ ਵਕਤ ਪੰਜਾਬ ਇੱਕ ਬਹੁਤ ਵੱਡੀ ਸਾਡਾ ਸਰਹੱਦੀ ਸੂਬਾ ਹੋਣ ਦੇ ਨਾਤੇ ਅਸੀਂ ਆਪਣੇ ਸਾਰੇ ਸਾਡੇ ਜਵਾਨ, ਸਾਡੇ ਸਾਰੇ ਕਿਸਾਨ, ਅਸੀਂ ਇਹ ਲੜਾਈਆਂ ਲੜਦੇ ਪਏ ਹਾਂ ਦੁਸ਼ਮਣ ਦੇ ਨਾਲ, ਤੇ ਸਾਨੂੰ ਸਾਡੇ ਸੂਬੇ 'ਚ ਮਾਰਨ ਦੇ ਲਈ ਜਿਹੜਾ ਹੈ ਇਹ BBMB ਦੇ ਚੇਅਰਮੈਨ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਹੈ। ਮੈਂ ਪ੍ਰਸ਼ਾਸਨ ਤੋਂ, ਮੈਂ ਪੰਜਾਬ ਪੁਲਿਸ ਤੋਂ ਤੇ ਸਾਰੇ ਜਿਹੜਾ ਹੈ ਇਸ ਵਕਤ ਜਿਹੜਾ ਹੈ ਕੰਪਲੇਂਟ ਵੀ ਅਸੀਂ ਦਵਾਂਗੇ, ਸਾਰੇ ਸਾਥੀ, ਸਾਡੇ ਸਾਰੇ ਲੋਕਲ ਅਸੀਂ, ਕਿ ਦੇਸ਼ ਦਰੋਹ ਦਾ ਜਿਹੜਾ ਪਰਚਾ ਹੈ ਉਹ ਇਸ ਚੇਅਰਮੈਨ ਤੇ ਦਰਜ ਹੋਣਾ ਚਾਹੀਦਾ। ਤੇ ਜਦੋਂ ਤੱਕ ਇਸ ਚੇਅਰਮੈਨ, BBMB ਦੇ ਚੇਅਰਮੈਨ ਤੇ ਕਾਰਵਾਈ ਨਹੀਂ ਹੁੰਦੀ, ਸਾਰੇ ਸਾਥੀ ਅਸੀਂ ਉਹਨਾਂ ਨੂੰ ਇੱਥੇ ਬੰਧਕ ਬਣਾ ਕੇ ਰੱਖਾਂਗੇ। ਕਿਉਂਕਿ ਇਹ ਬਹੁਤ ਵੱਡਾ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼, ਪੰਜਾਬ ਦੇ ਜਿਹੜੇ ਸੰਘੀ ਢਾਂਚੇ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਡਾ ਹੱਕ ਹੈ, ਸਾਡੇ ਕੋਲ ਪਾਣੀ ਹੈ ਨਹੀਂ, ਤੇ ਉਹ ਵੀ ਇਸ ਮੌਕੇ ਦੇ ਉੱਤੇ ਜਦੋਂ ਪੰਜਾਬ ਇੰਨੀ ਵੱਡੀ ਲੜਾਈ ਲੜਦਾ ਪਿਆ, ਜਦੋਂ ਸਾਡੇ ਦੁਸ਼ਮਣ ਦੇ ਨਾਲ ਕਿੱਦਾਂ ਦੇ ਹਾਲਾਤ ਹੈ। ਇਸ ਕਰਕੇ ਸਾਡੇ ਸਾਰੇ ਜਿਹੜੇ ਸਾਥੀ ਅਸੀਂ ਇੱਥੇ BBMB ਦੇ ਚੇਅਰਮੈਨ ਨੂੰ ਸਤਲੁਜ ਸਦਰ ਨੰਗਲ ਵਿੱਚ ਬੰਧਕ ਬਣਾ ਰਹੇ ਹਾਂ, ਤੇ ਜਦੋਂ ਤੱਕ ਉਹਨਾਂ ਦੇ ਉੱਤੇ ਪਰਚਾ, ਦੇਸ਼ ਦਰੋਹ ਦਾ ਪਰਚਾ ਜਿਹੜਾ ਹੈ, ਅਸੀਂ ਆਪਣੀ ਪੁਲਿਸ ਨੂੰ ਵੀ ਬੁਲਾਇਆ ਹੈ, SSP ਸਾਹਿਬ ਨੂੰ ਮੈਂ ਫੋਨ ਕੀਤਾ ਕਿ ਇਹਨਾਂ ਦੇ ਉੱਤੇ ਪਰਚਾ ਦਿੱਤਾ ਜਾਵੇ। ਧੰਨਵਾਦ। ਇਹ ਸਭ ਲਾਓ, ਧਰਨੇ।
ਦਰੀਆਂ ਲੈ ਕੇ
ਲਾਈਵ ਸਰ।
BBMB ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।